ਚੈਪਟਰ ਪਹਿਲਾ, ਅਟਾਮਿਕ ਆਦਤਾਂ ਦੀ ਹੈਰਾਨੀਜਨਕ ਤਾਕਤ। ਬ੍ਰਿਟਿਸ਼ ਸਾਈਕਲਿੰਗ ਦੀ ਕਿਸਮਤ ਦੋ ਹਜ਼ਾਰ ਤਿੰਨ 'ਚ ਇੱਕ ਦਿਨ ਵਿੱਚ ਬਦਲ ਗਈ। ਇਹ ਸੰਗਠਨ, ਜੋ ਕਿ ਗ੍ਰੇਟ ਬ੍ਰਿਟੇਨ ਵਿੱਚ ਪ੍ਰੋਫੈਸ਼ਨਲ ਸਾਈਕਲਿੰਗ ਦੀ ਗਵਰਨਿੰਗ ਬਾਡੀ ਸੀ, ਨੇ ਹਾਲ ਹੀ ਵਿੱਚ ਡੇਵ ਬਰੇਲਸਫੋਰਡ ਨੂੰ ਆਪਣੇ ਨਵੇਂ ਪਰਫਾਰਮੈਂਸ ਡਾਇਰੈਕਟਰ ਵਜੋਂ ਨਿਯੁਕਤ ਕੀਤਾ ਸੀ। ਉਸ ਸਮੇਂ ਗ੍ਰੇਟ ਬ੍ਰਿਟੇਨ ਦੇ ਪੇਸ਼ੇਵਰ ਸਾਈਕਲ ਸਵਾਰ ਲਗਭਗ ਸੌ ਸਾਲ ਦੀ ਔਸਤ ਪ੍ਰਦਰਸ਼ਨ ਦੀ ਕਹਾਣੀ ਭੁਗਤ ਚੁੱਕੇ ਸਨ। ਉੱਨੀ ਸੌ ਅੱਠ ਤੋਂ ਲੈ ਕੇ ਬ੍ਰਿਟਿਸ਼ ਰਾਈਡਰਾਂ ਨੇ ਓਲੰਪਿਕ ਖੇਡਾਂ ਵਿੱਚ ਕੇਵਲ ਇੱਕ ਹੀ ਸੋਨ ਤਗਮਾ ਜਿੱਤਿਆ ਸੀ ਅਤੇ ਦੁਨੀਆ ਦੀ ਸਭ ਤੋਂ ਵੱਡੀ ਸਾਈਕਲਿੰਗ ਰੇਸ ਟੂਰ ਡੇ ਫਰਾਂਸ ਵਿੱਚ ਤਾਂ ਹੋਰ ਵੀ ਮਾੜਾ ਕਰਦੇ ਰਹੇ। ਇੱਕ ਸੌ ਦਸ ਸਾਲਾਂ ਵਿੱਚ ਕੋਈ ਵੀ ਬ੍ਰਿਟਿਸ਼ ਸਾਈਕਲ ਸਵਾਰ ਇਸ ਰੇਸ ਨੂੰ ਕਦੇ ਵੀ ਨਹੀਂ ਜਿੱਤਿਆ ਸੀ। ਅਸਲ ਵਿੱਚ ਬ੍ਰਿਟਿਸ਼ ਰਾਈਡਰਾਂ ਦਾ ਪ੍ਰਦਰਸ਼ਨ ਇੰਨਾ ਨਿਰਾਸ਼ਾਜਨਕ ਸੀ ਕਿ ਯੂਰਪ ਦੀ ਇੱਕ ਪ੍ਰਮੁੱਖ ਸਾਈਕਲ ਨਿਰਮਾਤਾ ਨੇ ਟੀਮ ਨੂੰ ਸਾਈਕਲ ਵੇਚਣ ਤੋਂ ਵੀ ਇਨਕਾਰ ਕਰ ਦਿੱਤਾ ਸੀ। ਉਸ ਨਿਰਮਾਤਾ ਕੰਪਨੀ ਨੂੰ ਡਰ ਸੀ ਕਿ ਜੇ ਹੋਰ ਪੇਸ਼ੇਵਰ ਸਾਈਕਲ ਸਵਾਰ ਬ੍ਰਿਟਿਸ਼ ਟੀਮ ਦੁਆਰਾ ਉਹਨਾਂ ਦੀਆਂ ਸਾਈਕਲਾਂ ਵਰਤਦੇ ਵੇਖ ਲਿਆ ਤਾਂ ਉਹਨਾਂ ਦੀ ਵਿਕਰੀ ਘਟ ਸਕਦੀ ਹੈ। ਬਰੇਲਸਫੋਰਡ ਨੂੰ ਬ੍ਰਿਟਿਸ਼ ਸਾਈਕਲਿੰਗ ਦਾ ਰੁਖ ਬਦਲਣ ਲਈ ਰੱਖਿਆ ਗਿਆ ਸੀ। ਜੋ ਗੱਲ ਉਸ ਨੂੰ ਪਿਛਲੇ ਕੋਚਾਂ ਤੋਂ ਵੱਖਰਾ ਕਰਦੀ ਸੀ, ਉਹ ਸੀ ਉਸ ਦਾ ਮਾਰਜਨਲ ਗੇਨਜ਼ ਦਾ ਸਮੁੱਚੀਕਰਨ ਦਾ ਸਿਧਾਂਤ। ਇਹ ਉਹ ਸਿਧਾਂਤ ਸੀ ਜਿਸ ਅਨੁਸਾਰ ਤੁਸੀਂ ਹਰ ਕੰਮ ਵਿੱਚ ਬਹੁਤ ਛੋਟੇ ਸੁਧਾਰ ਲੱਭਣ ਦੀ ਕੋਸ਼ਿਸ਼ ਕਰਦੇ ਹੋ। ਬਰੇਲਜ਼ਫੋਰਡ ਨੇ ਕਿਹਾ, ਸਾਰਾ ਸਿਧਾਂਤ ਇਸ ਵਿਚਾਰ ਤੋਂ ਆਇਆ ਕਿ ਤੁਸੀਂ ਸਾਈਕਲ ਚਲਾਉਣ ਚਲਾਉਣ ਨਾਲ ਸੰਬੰਧਿਤ ਹਰ ਇੱਕ ਚੀਜ਼ ਨੂੰ ਵੱਖ-ਵੱਖ ਕਰ ਦਿਓ ਅਤੇ ਫਿਰ ਹਰ ਇੱਕ ਵਿੱਚ ਇੱਕ ਪ੍ਰਤੀਸ਼ਤ ਸੁਧਾਰ ਕਰ ਦਿਓ, ਤਾਂ ਜੋ ਤੁਸੀਂ ਉਹ ਸਭ ਕੁਝ ਇਕੱਠਾ ਕਰੋਗੇ ਤਾਂ ਤੁਹਾਨੂੰ ਇੱਕ ਮਹੱਤਵਪੂਰਨ ਸੁਧਾਰ ਮਿਲੇਗਾ। ਬਰੇਲਸਫੋਰਡ ਅਤੇ ਉਸਦੇ ਸਾਥੀ ਕੋਚਾਂ ਨੇ ਉਹ ਛੋਟੇ-ਛੋਟੇ ਬਦਲਾਅ ਕਰਨੇ ਸ਼ੁਰੂ ਕੀਤੇ ਜਿਹੜੇ ਤੁਸੀਂ ਇੱਕ ਪ੍ਰੋਫੈਸ਼ਨਲ ਸਾਈਕਲਿੰਗ ਟੀਮ ਤੋਂ ਉਮੀਦ ਕਰ ਸਕਦੇ ਹੋ। ਉਹਨਾਂ ਨੇ ਸਾਈਕਲ ਦੀਆਂ ਸੀਟਾਂ ਨੂੰ ਮੁੜ ਡਿਜ਼ਾਈਨ ਕੀਤਾ ਤਾਂ ਜੋ ਉਹ ਹੋਰ ਆਰਾਮਦਾਇਕ ਆਰਾਮਦਾਇਕ ਹੋ ਜਾਣ ਅਤੇ ਟਾਇਰਾਂ 'ਤੇ ਬਿਹਤਰ ਗ੍ਰਿਪ ਲਈ ਅਲਕੋਹਲ ਰਗੜਿਆ। ਉਹਨਾਂ ਨੇ ਰਾਈਡਰਾਂ ਨੂੰ ਬਿਜਲੀ ਨਾਲ ਗਰਮ ਹੋਣ ਵਾਲੀਆਂ ਓਵਰਸ਼ਰਟ ਪਹਿਨਣ ਲਈ ਕਿਹਾ ਤਾਂ ਜੋ ਸਵਾਰੀ ਦੌਰਾਨ ਮਾਸਪੇਸ਼ੀਆਂ ਦਾ ਤਾਪਮਾਨ ਬਰਕਰਾਰ ਰਹੇ ਅਤੇ ਬਾਇਓਫੀਡਬੈਕ ਸੈਂਸਰ ਵਰਤੇ ਇਹ ਦੇਖਣ ਲਈ ਕਿ ਹਰ ਖਿਡਾਰੀ ਕਿਸ ਤਰ੍ਹਾਂ ਕਸਰਤ ਦਾ ਜਵਾਬ ਦਿੰਦਾ ਹੈ। ਟੀਮ ਨੇ ਵਿੰਡ ਟਨਲ ਵਿੱਚ ਵੱਖ-ਵੱਖ ਕੱਪੜੇ ਟੈਸਟ ਕੀਤੇ ਅਤੇ ਬਾਹਰ ਸਵਾਰੀ ਕਰਨ ਵਾਲੇ ਖਿਡਾਰੀਆਂ ਨੂੰ ਇੰਡੋਰ ਰੇਸਿੰਗ ਸੂਟ ਪਹਿਨਣ ਲਈ ਕਿਹਾ, ਜੋ ਹਲਕੇ ਅਤੇ ਹੋਰ ਐਰੋਡਾਇਨਾਮਿਕ ਸਾਬਤ ਹੋਏ।
ਪਰ ਉਹ ਇੱਥੇ ਨਹੀਂ ਰੁਕੇ। ਬਰੇਲਸਫੋਰਡ ਅਤੇ ਉਸ ਦੀ ਟੀਮ ਨੇ ਅਣਗੌਲਿਆਂ ਅਤੇ ਅਣਹੋਣੀਆਂ ਥਾਵਾਂ 'ਚ ਵੀ ਇੱਕ ਪ੍ਰਤੀਸ਼ਤ ਸੁਧਾਰ ਲੱਭਣੇ ਜਾਰੀ ਰੱਖੇ। ਉਹਨਾਂ ਨੇ ਵੱਖ-ਵੱਖ ਮਸਾਜ ਜੈਲ ਟੈਸਟ ਕੀਤੀਆਂ ਤਾਂ ਕਿ ਕਿਹੜੀ ਜੈਲ ਸਭ ਤੋਂ ਤੇਜ਼ ਮਾਸਪੇਸ਼ੀਆਂ ਨੂੰ ਠੀਕ ਕਰਦੀ ਹੈ, ਉਸ ਦਾ ਪਤਾ ਲਗਾਇਆ ਜਾ ਸਕੇ। ਉਹਨਾਂ ਨੇ ਹਰ ਰਾਈਡਰ ਨੂੰ ਸਿਖਾਉਣ ਲਈ ਇੱਕ ਸਰਜਨ ਨੂੰ ਰੱਖਿਆ ਕਿ ਹੱਥ ਧੋਣ ਦਾ ਸਭ ਤੋਂ ਵਧੀਆ ਤਰੀਕਾ ਕੀ ਹੈ, ਤਾਂ ਜੋ ਜ਼ੁਕਾਮ ਹੋਣ ਦੇ ਚਾਂਸ ਘੱਟ ਹੋ ਜਾਣ। ਉਹਨਾਂ ਨੇ ਇਹ ਤੈਅ ਕੀਤਾ ਕਿ ਕਿਹੜੇ ਤਰ੍ਹਾਂ ਦਾ ਤਕੀਆ ਅਤੇ ਮੈਟਰੈਸ ਹਰ ਰਾਈਡਰ ਨੂੰ ਸਭ ਤੋਂ ਵਧੀਆ ਨੀਂਦ ਦਿੰਦਾ ਹੈ। ਉਹਨਾਂ ਨੇ ਟੀਮ ਦੇ ਟਰੱਕ ਦੇ ਅੰਦਰਲਾ ਹਿੱਸਾ ਵੀ ਚਿੱਟਾ ਰੰਗਿਆ ਤਾਂ ਜੋ ਉਹਨਾਂ ਨੂੰ ਧੂੜ ਦੇ ਛੋਟੇ-ਛੋਟੇ ਕਣ ਨਜ਼ਰ ਆ ਜਾਣ, ਜਿਹੜੇ ਆਮ ਤੌਰ 'ਤੇ ਨਜ਼ਰ ਨਹੀਂ ਆਉਂਦੇ ਪਰ ਬਾਈਕਾਂ ਦੀ ਪ੍ਰਦਰਸ਼ਨਸ਼ੀਲਤਾ ਨੂੰ ਘਟਾ ਸਕਦੇ ਹਨ। ਇਹਨਾਂ ਅਤੇ ਹੋਰ ਸੈਂਕੜਿਆਂ ਛੋਟੇ ਸੁਧਾਰਾਂ ਦੇ ਇਕੱਠਾ ਹੋਣ ਨਾਲ ਨਤੀਜੇ ਉਹਨਾਂ ਦੀ ਉਮੀਦ ਤੋਂ ਵੀ ਤੇਜ਼ ਆਉਣ ਲੱਗੇ। ਬਰੇਲਸਫੋਰਡ ਦੇ ਸੰਭਾਲਣ ਤੋਂ ਸਿਰਫ ਪੰਜ ਸਾਲ ਬਾਅਦ ਬ੍ਰਿਟਿਸ਼ ਸਾਈਕਲਿੰਗ ਟੀਮ ਨੇ ਦੋ ਹਜ਼ਾਰ ਅੱਠ ਬੀਜਿੰਗ ਓਲੰਪਿਕ ਵਿੱਚ ਰੋਡ ਅਤੇ ਟਰੈਕ ਸਾਈਕਲਿੰਗ ਇਵੈਂਟ 'ਚ ਰਾਜ ਕਰ ਲਈ। ਉਹਨਾਂ ਨੇ ਉਪਲਬਧ ਸੋਨੇ ਦੇ ਤਮਗਿਆਂ ਵਿੱਚੋਂ ਹੈਰਾਨੀਜਨਕ ਸੱਠ ਪ੍ਰਤੀਸ਼ਤ ਤਮਗੇ ਜਿੱਤ ਲਏ। ਚਾਰ ਸਾਲ ਬਾਅਦ ਜਦੋਂ ਓਲੰਪਿਕ ਖੇਡਾਂ ਲੰਡਨ ਆਈਆਂ, ਬ੍ਰਿਟਿਸ਼ਾਂ ਨੇ ਮਿਆਰ ਹੋਰ ਵੀ ਉੱਚਾ ਕਰ ਲਿਆ। ਉਹਨਾਂ ਨੇ ਨੌ ਓਲੰਪਿਕ ਰਿਕਾਰਡ ਅਤੇ ਸੱਤ ਵਰਲਡ ਰਿਕਾਰਡ ਬਣਾਏ। ਇਹੀ ਸਾਲ ਬ੍ਰੈਡਲੀ ਵਿਸਿੰਗ ਪਹਿਲਾ ਬ੍ਰਿਟਿਸ਼ ਸਾਈਕਲ ਸਵਾਰ ਬਣਿਆ ਜਿਸ ਨੇ ਟੂਰ ਡੇ ਫਰਾਂਸ ਜਿੱਤਿਆ। ਅਗਲੇ ਸਾਲ ਉਸ ਦਾ ਸਾਥੀ ਕ੍ਰਿਸ ਫਰੂਮ ਨੇ ਰੇਸ ਜਿੱਤੀ ਅਤੇ ਉਹ ਦੋ ਹਜ਼ਾਰ ਪੰਦਰਾਂ, ਸੋਲਾਂ ਅਤੇ ਦੋ ਹਜ਼ਾਰ ਸਤਾਰਾਂ ਵਿੱਚ ਵੀ ਜਿੱਤਦਾ ਰਿਹਾ। ਇਸ ਤਰ੍ਹਾਂ ਛੇ ਛੇ ਸਾਲਾਂ ਵਿੱਚ ਬ੍ਰਿਟੇਨ ਨੇ ਪੰਜ ਟੂਰ ਡੇ ਫਰਾਂਸ ਜਿੱਤਾਂ ਆਪਣੇ ਨਾਮ ਕਰ ਲਈਆਂ। ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਦੇ ਦਸ ਸਾਲਾਂ ਦੇ ਸਮੇਂ ਦੌਰਾਨ ਬ੍ਰਿਟਿਸ਼ ਸਾਈਕਲ ਸਵਾਰਾਂ ਨੇ ਇੱਕ ਸੌ ਅਠੱਤਰ ਵਰਲਡ ਚੈਂਪੀਅਨਸ਼ਿਪਾਂ, ਛਿਆਹਠ ਓਲੰਪਿਕ ਜਾਂ ਪੈਰਾ ਓਲੰਪਿਕ ਸੋਨੇ ਦੇ ਤਮਗੇ ਜਿੱਤੇ ਅਤੇ ਪੰਜ ਟੂਰ ਡੇ ਫਰਾਂਸ ਜਿੱਤਾਂ ਹਾਸਲ ਕੀਤੀਆਂ, ਜਿਸ ਨੂੰ ਸਾਈਕਲਿੰਗ ਦੇ ਇਤਿਹਾਸ ਦੀ ਸਭ ਤੋਂ ਸਫਲ ਦੌੜਾਂ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਇਹ ਕਿਵੇਂ ਹੁੰਦਾ ਹੈ? ਇੱਕ ਆਮ ਟੀਮ ਕਿਵੇਂ ਛੋਟੇ-ਛੋਟੇ ਬਦਲਾਅ ਨਾਲ ਵਿਸ਼ਵ ਚੈਂਪੀਅਨ ਬਣ ਜਾਂਦੀ ਹੈ, ਜਿਹੜੇ ਉੱਪਰੋਂ ਵੇਖਣ ਵਿੱਚ ਬਹੁਤ ਹਲਕੇ ਜਿਹੇ ਲੱਗਦੇ ਹਨ? ਛੋਟੇ ਸੁਧਾਰ ਕਿਵੇਂ ਇਕੱਠੇ ਹੋ ਕੇ ਇੰਨੇ ਸ਼ਾਨਦਾਰ ਨਤੀਜੇ ਪੈਦਾ ਕਰਦੇ ਹਨ ਅਤੇ ਤੁਸੀਂ ਆਪਣੇ ਜੀਵਨ ਵਿੱਚ ਇਹ ਤਰੀਕਾ ਕਿਵੇਂ ਵਰਤ ਸਕਦੇ ਹੋ? ਕਿਉਂ ਛੋਟੀਆਂ ਆਦਤਾਂ ਵੱਡਾ ਅਸਰ ਪਾਉਂਦੀਆਂ ਹਨ? ਅਸੀਂ ਅਕਸਰ ਕਿਸੇ ਇੱਕ ਵੱਡੇ ਮੌਕੇ ਦੀ ਮਹੱਤਤਾ ਨੂੰ ਬਹੁਤ ਵੱਧ ਅੰਦਾਜ਼ਾ ਲਗਾ ਦਿੰਦੇ ਹਾਂ ਅਤੇ ਰੋਜ਼ਾਨਾ ਦੇ ਛੋਟੇ-ਛੋਟੇ ਸੁਧਾਰਾਂ ਦੀ ਕੀਮਤ ਨੂੰ ਘੱਟ ਸਾਂਝਾ ਕਰਦੇ ਹਾਂ।
ਬਹੁਤ ਵਾਰੀ ਅਸੀਂ ਆਪਣੇ ਆਪ ਨੂੰ ਇਹ ਯਕੀਨ ਦਿਵਾ ਲੈਂਦੇ ਹਾਂ ਕਿ ਵੱਡੀ ਕਾਮਯਾਬੀ ਲਈ ਵੱਡੀ ਕਾਰਵਾਈ ਲੋੜੀਂਦੀ ਹੈ, ਚਾਹੇ ਗੱਲ ਵਜ਼ਨ ਘਟਾਉਣ ਦੀ ਹੋਵੇ, ਬਿਜ਼ਨਸ ਬਣਾਉਣ ਦੀ, ਕਿਤਾਬ ਲਿਖਣ ਦੀ, ਚੈਂਪੀਅਨਸ਼ਿਪ ਜਿੱਤਣ ਦੀ ਜਾਂ ਕੋਈ ਹੋਰ ਮੰਤਵ ਹਾਸਲ ਕਰਨ ਦੀ। ਅਸੀਂ ਆਪਣੇ ਆਪ 'ਤੇ ਇਹ ਦਬਾਅ ਪਾਉਂਦੇ ਹਾਂ ਕਿ ਕੋਈ ਧਰਤੀ ਹਿਲਾ ਦੇਣ ਵਾਲੀ ਉਪਲਬਧੀ ਕਰਨੀ ਪਵੇਗੀ ਜਿਸ ਬਾਰੇ ਹਰ ਕੋਈ ਗੱਲ ਕਰੇ। ਇਸ ਦੇ ਉਲਟ ਇੱਕ ਪ੍ਰਤੀਸ਼ਤ ਬਿਹਤਰ ਹੋਣਾ ਕੋਈ ਖਾਸ ਵੱਡੀ ਗੱਲ ਨਹੀਂ ਲੱਗਦੀ। ਕਈ ਵਾਰੀ ਤਾਂ ਇਹ ਨਜ਼ਰ ਵੀ ਨਹੀਂ ਆਉਂਦੀ, ਪਰ ਇਹ ਅਰਥਪੂਰਨ ਹੁੰਦੀ ਹੈ, ਖਾਸ ਕਰ ਲੰਮੇ ਸਮੇਂ ਵਿੱਚ। ਇੱਕ ਛੋਟੀ ਜਿਹੀ ਸੁਧਾਰ ਲੰਮੇ ਸਮੇਂ ਵਿੱਚ ਕਿੰਨਾ ਵੱਡਾ ਅਸਰ ਕਰ ਸਕਦੀ ਹੈ, ਇਹ ਹੈਰਾਨ ਕਰ ਦੇਣ ਵਾਲਾ ਹੈ। ਇੱਥੇ ਹਿਸਾਬ: ਜੇਕਰ ਤੁਸੀਂ ਇੱਕ ਸਾਲ ਲਈ ਹਰ ਰੋਜ਼ ਇੱਕ ਪ੍ਰਤੀਸ਼ਤ ਬਿਹਤਰ ਹੋ ਜਾਵੋ, ਤਾਂ ਸਾਲ ਦੇ ਅੰਤ ਤੱਕ ਤੁਸੀਂ ਸੈਂਤੀ ਗੁਣਾ ਬਿਹਤਰ ਹੋ ਜਾਵੋਗੇ। ਇਸ ਦੇ ਉਲਟ ਜੇਕਰ ਤੁਸੀਂ ਇੱਕ ਸਾਲ ਲਈ ਹਰ ਰੋਜ਼ ਇੱਕ ਪ੍ਰਤੀਸ਼ਤ ਖਰਾਬ ਹੋ ਜਾਵੋ, ਤਾਂ ਤੁਸੀਂ ਲਗਭਗ ਜ਼ੀਰੋ 'ਤੇ ਪਹੁੰਚ ਜਾਵੋਗੇ। ਜੋ ਵੀ ਇੱਕ ਛੋਟੀ ਜਿਹੀ ਜਿੱਤ ਜਾਂ ਛੋਟਾ ਜਿਹਾ ਨੁਕਸਾਨ ਹੁੰਦਾ ਹੈ, ਉਹ ਇਕੱਠਾ ਹੋ ਕੇ ਬਹੁਤ ਵੱਡਾ ਅੰਤਰ ਪੈਦਾ ਕਰਦਾ ਹੈ। ਆਦਤਾਂ ਖੁਦ ਸੁਧਾਰ ਦਾ ਕੰਪਾਊਂਡ ਇੰਟਰਸਟ ਹਨ। ਜਿਵੇਂ ਪੈਸਾ ਕੰਪਾਊਂਡ ਇੰਟਰਸਟ ਨਾਲ ਵਧਦਾ ਹੈ, ਉਹੋ ਜਿਹੇ ਤੁਹਾਡੀਆਂ ਆਦਤਾਂ ਦਾ ਅਸਰ ਵੀ ਉਹਨਾਂ ਨੂੰ ਦੁਹਰਾਉਂਦੇ ਰਹਿਣ ਨਾਲ ਵਧਦਾ ਜਾਂਦਾ ਹੈ। ਕਿਸੇ ਵੀ ਇੱਕ ਦਿਨ ਉਹਨਾਂ ਦਾ ਅੰਤਰ ਬਹੁਤ ਘੱਟ ਲੱਗਦਾ ਹੈ, ਪਰ ਮਹੀਨਿਆਂ ਤੇ ਸਾਲਾਂ ਦੇ ਅੰਦਰ ਇਹਨਾਂ ਦਾ ਅਸਰ ਬੇਹੱਦ ਵੱਡਾ ਹੋ ਸਕਦਾ ਹੈ। ਅਕਸਰ ਦੋ, ਪੰਜ ਜਾਂ ਸ਼ਾਇਦ ਦਸ ਸਾਲਾਂ ਬਾਅਦ ਮੁੜ ਵੇਖਣ 'ਤੇ ਹੀ ਇਹ ਸਾਫ਼ ਪਤਾ ਲੱਗਦਾ ਹੈ ਕਿ ਚੰਗੀਆਂ ਆਦਤਾਂ ਦੀ ਕੀਮਤ ਕੀ ਸੀ ਅਤੇ ਮਾੜੀਆਂ ਆਦਤਾਂ ਦੀ ਲਾਗਤ ਕਿੰਨੀ ਭਾਰੀ ਸੀ। ਇਹ ਗੱਲ ਦਿਨ ਰਾਤ ਦੀ ਜ਼ਿੰਦਗੀ ਵਿੱਚ ਸਮਝਣਾ ਥੋੜ੍ਹਾ ਮੁਸ਼ਕਲ ਹੋ ਸਕਦਾ ਹੈ। ਅਸੀਂ ਅਕਸਰ ਛੋਟੀਆਂ ਤਬਦੀਲੀਆਂ ਨੂੰ ਨਜ਼ਰਅੰਦਾਜ਼ ਕਰ ਦਿੰਦੇ ਹਾਂ, ਕਿਉਂਕਿ ਉਹ ਸਾਨੂੰ ਉਸ ਵੇਲੇ ਜ਼ਿਆਦਾ ਮਹੱਤਵਪੂਰਨ ਨਹੀਂ ਲੱਗਦੀਆਂ। ਜੇ ਤੁਸੀਂ ਅੱਜ ਥੋੜ੍ਹੇ ਪੈਸੇ ਬਚਾਓ, ਤਾਂ ਵੀ ਤੁਸੀਂ ਕਰੋੜਪਤੀ ਨਹੀਂ ਬਣਦੇ। ਜੇ ਤੁਸੀਂ ਤਿੰਨ ਦਿਨ ਲਗਾਤਾਰ ਜਿੰਮ ਜਾਓ, ਫਿਰ ਵੀ ਤੁਰੰਤ ਤੁਹਾਡਾ ਸਰੀਰ ਨਹੀਂ ਬਣ ਜਾਂਦਾ। ਜੇ ਤੁਸੀਂ ਅੱਜ ਇੱਕ ਘੰਟਾ ਮੈਂਡਰਿਨ, ਭਾਵ ਕਿ ਚੀਨੀ ਭਾਸ਼ਾ ਪੜ੍ਹੋ, ਤਾਂ ਵੀ ਤੁਸੀਂ ਉਹ ਭਾਸ਼ਾ ਨਹੀਂ ਸਿੱਖ ਲੈਂਦੇ। ਅਸੀਂ ਕੁਝ ਤਬਦੀਲੀਆਂ ਕਰਦੇ ਹਾਂ, ਪਰ ਨਤੀਜੇ ਜਲਦੀ ਨਹੀਂ ਮਿਲਦੇ ਅਤੇ ਅਸੀਂ ਮੁੜ ਆਪਣੀਆਂ ਪੁਰਾਣੀਆਂ ਰੂਟੀਨਾਂ 'ਚ ਵਾਪਸ ਚਲੇ ਜਾਂਦੇ ਹਾਂ। ਬਦਕਿਸਮਤੀ ਦੇ ਨਾਲ ਇਹ ਧੀਮੇ ਬਦਲਾਵ ਮਾੜੀਆਂ ਆਦਤਾਂ ਨੂੰ ਜਾਰੀ ਰੱਖਣਾ ਵੀ ਆਸਾਨ ਬਣਾ ਦਿੰਦੇ ਹਨ।
ਜੇ ਤੁਸੀਂ ਅੱਜ ਇੱਕ ਮਾੜਾ ਖਾਣਾ ਖਾ ਵੀ ਲਵੋ, ਤੋਲ ਕਾਂਟੇ 'ਚ ਵੱਡਾ ਫਰਕ ਨਹੀਂ ਪੈਂਦਾ। ਜੇ ਤੁਸੀਂ ਅੱਜ ਦੇਰ ਤੱਕ ਕੰਮ ਕਰੋ ਅਤੇ ਪਰਿਵਾਰ ਨੂੰ ਨਜ਼ਰਅੰਦਾਜ਼ ਕਰੋ, ਉਹ ਮਾਫ਼ ਕਰ ਦੇਣਗੇ। ਜੇ ਤੁਸੀਂ ਟਾਲ-ਮਟੋਲ ਕਰਦੇ ਹੋ ਅਤੇ ਕੰਮ ਕੱਲ੍ਹ ਲਈ ਰੱਖ ਦਿੰਦੇ ਹੋ, ਤਾਂ ਅਕਸਰ ਉਸ ਨੂੰ ਪੂਰਾ ਕਰਨ ਲਈ ਸਮਾਂ ਮਿਲ ਹੀ ਜਾਂਦਾ ਹੈ। ਇੱਕ ਛੋਟਾ ਫੈਸਲਾ ਆਸਾਨੀ ਨਾਲ ਭੁੱਲਿਆ ਜਾ ਸਕਦਾ ਹੈ, ਪਰ ਜਦੋਂ ਅਸੀਂ ਹਰ ਰੋਜ਼ ਇੱਕ ਪ੍ਰਤੀਸ਼ਤ ਗਲਤੀਆਂ ਦੁਹਰਾਉਂਦੇ ਹਾਂ, ਖਰਾਬ ਫੈਸਲੇ, ਨਿੱਕੀਆਂ ਗਲਤੀਆਂ ਅਤੇ ਬਹਾਨੇ, ਤਾਂ ਇਹ ਸਭ ਇਕੱਠੇ ਹੋ ਕੇ ਜ਼ਹਿਰੀਲੇ ਨਤੀਜੇ ਪੈਦਾ ਕਰਦੇ ਹਨ। ਬਹੁਤ ਸਾਰੇ ਛੋਟੇ ਭੁੱਲੇ ਚੁੱਕੇ ਮਿਲ ਕੇ ਸਮੱਸਿਆ ਬਣ ਜਾਂਦੇ ਹਨ। ਇੱਕ ਥਾਂ ਇੱਕ ਪ੍ਰਤੀਸ਼ਤ ਦੀ ਗਿਰਾਵਟ, ਦੂਜੇ ਵੇਲੇ ਹੋਰ ਇੱਕ ਪ੍ਰਤੀਸ਼ਤ, ਇਹ ਸਭ ਮਿਲ ਕੇ ਇੱਕ ਵੱਡੀ ਮੁਸ਼ਕਲ ਬਣ ਜਾਂਦੇ ਹਨ। ਆਪਣੀਆਂ ਆਦਤਾਂ 'ਚ ਇੱਕ ਛੋਟਾ ਬਦਲਾਅ ਉਸੇ ਤਰ੍ਹਾਂ ਪ੍ਰਭਾਵ ਪਾਉਂਦਾ ਹੈ ਜਿਵੇਂ ਇੱਕ ਹਵਾਈ ਜਹਾਜ਼ ਦਾ ਰੁੱਖ ਕੁਝ ਡਿਗਰੀਆਂ ਬਦਲਿਆ ਜਾਵੇ। ਕਲਪਨਾ ਕਰੋ ਕਿ ਤੁਸੀਂ ਲਾਸ ਐਂਜਲਸ ਤੋਂ ਨਿਊਯਾਰਕ ਉੱਡ ਰਹੇ ਹੋ। ਜੇ ਪਾਇਲਟ ਸਿਰਫ ਤਿੰਨ ਪੁਆਇੰਟ ਪੰਜ ਡਿਗਰੀ ਦੱਖਣ ਵੱਲ ਰੁੱਖ ਬਦਲ ਦੇਵੇ, ਤਾਂ ਤੁਸੀਂ ਨਿਊਯਾਰਕ ਨਹੀਂ, ਸਗੋਂ ਵਾਸ਼ਿੰਗਟਨ ਡੀਸੀ ਵਿੱਚ ਉਤਰੋਗੇ। ਸ਼ੁਰੂਆਤੀ ਟੇਕ ਆਫ 'ਤੇ ਇਹ ਤਬਦੀਲੀ ਬਹੁਤ ਨਿੱਕੀ ਲੱਗਦੀ ਹੈ, ਪਰ ਪੂਰੇ ਅਮਰੀਕਾ 'ਚ ਸਫ਼ਰ ਦੌਰਾਨ ਇਹ ਤੁਹਾਨੂੰ ਸੈਂਕੜੇ ਮੀਲ ਦੂਰ ਲੈ ਜਾਂਦੀ ਹੈ। ਉਸੇ ਤਰ੍ਹਾਂ ਹਰ ਰੋਜ਼ ਦੀਆਂ ਛੋਟੀਆਂ ਆਦਤਾਂ ਤੁਹਾਡੀ ਜ਼ਿੰਦਗੀ ਦਾ ਪੂਰਾ ਰਸਤਾ ਬਦਲ ਸਕਦੀਆਂ ਹਨ। ਇੱਕ ਪ੍ਰਤੀਸ਼ਤ ਬਿਹਤਰ ਜਾਂ ਇੱਕ ਪ੍ਰਤੀਸ਼ਤ ਖਰਾਬ ਫਰਕ ਇੱਕ ਦਿਨ ਵਿੱਚ ਛੋਟਾ ਲੱਗ ਸਕਦਾ ਹੈ, ਪਰ ਸਮੇਂ ਦੇ ਨਾਲ ਇਹ ਸਭ ਕੁਝ ਬਦਲ ਦਿੰਦਾ ਹੈ। ਉਹ ਬੇਸ਼ੁਮਾਰ ਪਲ ਜੋ ਸਾਡੀ ਪੂਰੀ ਜ਼ਿੰਦਗੀ ਬਣਾਉਂਦੇ ਹਨ, ਉਹਨਾਂ ਸਭ ਦੀ ਚੋਣ ਇਹ ਨਿਸ਼ਚਿਤ ਕਰਦੀਆਂ ਹਨ ਕਿ ਤੁਸੀਂ ਕੌਣ ਹੋ ਅਤੇ ਕੌਣ ਬਣ ਸਕਦੇ ਹੋ। ਸਫਲਤਾ ਰੋਜ਼ਾਨਾ ਦੀਆਂ ਆਦਤਾਂ ਦਾ ਨਤੀਜਾ ਹੈ, ਜੀਵਨ ਵਿੱਚ ਇੱਕ ਵਾਰੀ ਆਉਣ ਵਾਲੀਆਂ ਵੱਡੀਆਂ ਤਬਦੀਲੀਆਂ ਦਾ ਨਹੀਂ। ਇਹ ਕਹਿਣ ਤੋਂ ਬਾਅਦ ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਤੁਸੀਂ ਅੱਜ ਕਿੰਨੇ ਸਫਲ ਹੋ ਜਾਂ ਅਸਫਲ। ਅਸਲ ਗੱਲ ਇਹ ਹੈ ਕਿ ਕੀ ਤੁਹਾਡੀਆਂ ਆਦਤਾਂ ਤੁਹਾਨੂੰ ਸਫਲਤਾ ਵਾਲੇ ਰਸਤੇ 'ਤੇ ਲੈ ਜਾ ਰਹੀਆਂ ਹਨ। ਤੁਹਾਨੂੰ ਆਪਣੇ ਮੌਜੂਦਾ ਰਸਤੇ ਦੀ ਜ਼ਿਆਦਾ ਚਿੰਤਾ ਕਰਨੀ ਚਾਹੀਦੀ ਹੈ, ਨਤੀਜਿਆਂ ਦੀ ਨਹੀਂ। ਜੇ ਤੁਸੀਂ ਕਰੋੜਪਤੀ ਹੋ ਪਰ ਹਰ ਮਹੀਨੇ ਕਮਾਈ ਤੋਂ ਵੱਧ ਖਰਚ ਕਰਦੇ ਹੋ, ਤਾਂ ਤੁਸੀਂ ਮਾੜੇ ਰਸਤੇ 'ਤੇ ਹੋ। ਜੇ ਤੁਹਾਡੀਆਂ ਖਰਚ ਕਰਨ ਦੀਆਂ ਆਦਤਾਂ ਨਾ ਬਦਲੀਆਂ, ਤਾਂ ਅੰਤ ਚੰਗਾ ਨਹੀਂ ਹੋਵੇਗਾ। ਇਸ ਦੇ ਉਲਟ, ਜੇ ਤੁਹਾਡੇ ਕੋਲ ਪੈਸੇ ਘੱਟ ਹਨ ਪਰ ਤੁਸੀਂ ਹਰ ਮਹੀਨੇ ਥੋੜ੍ਹਾ ਥੋੜ੍ਹਾ ਬਚਾਉਂਦੇ ਹੋ, ਤਾਂ ਤੁਸੀਂ ਆਰਥਿਕ ਆਜ਼ਾਦੀ ਵੱਲ ਵਧ ਰਹੇ ਹੋ।
ਈਵਨ ਜੇ ਇਹ ਰਫ਼ਤਾਰ ਬਹੁਤ ਹੌਲੀ ਵੀ ਕਿਉਂ ਨਾ ਹੋਵੇ। ਤੁਹਾਡੇ ਨਤੀਜੇ ਤੁਹਾਡੀਆਂ ਆਦਤਾਂ ਦੇ ਪਿਛਲਿਆਂ ਦਾ ਮਾਪ ਹਨ। ਤੁਹਾਡੀ ਦੌਲਤ ਤੁਹਾਡੀਆਂ ਵਿੱਤੀ ਆਦਤਾਂ ਦਾ ਪਿਛਲਾ ਮਾਪ ਹੈ। ਤੁਹਾਡਾ ਵਜ਼ਨ ਤੁਹਾਡੀਆਂ ਖਾਣ-ਪੀਣ ਦੀਆਂ ਆਦਤਾਂ ਦਾ ਪਿਛਲਾ ਮਾਪ ਹੈ। ਤੁਹਾਡਾ ਗਿਆਨ ਤੁਹਾਡੀਆਂ ਸਿੱਖਣ ਵਾਲੀਆਂ ਆਦਤਾਂ ਦਾ ਨਤੀਜਾ ਹੈ। ਤੁਹਾਡਾ ਘਰ ਦਾ ਗੰਦ ਤੁਹਾਡੀਆਂ ਸਾਫ਼-ਸਫਾਈ ਦੀਆਂ ਆਦਤਾਂ ਦਾ ਨਤੀਜਾ ਹੈ। ਤੁਸੀਂ ਅੰਤ ਉਹੀ ਪਾਉਂਦੇ ਹੋ ਜੋ ਤੁਸੀਂ ਮੁੜ-ਮੁੜ ਕਰਦੇ ਹੋ। ਜੇ ਤੁਸੀਂ ਜਾਣਨਾ ਚਾਹੁੰਦੇ ਹੋ ਕਿ ਜੀਵਨ ਵਿੱਚ ਕਿੱਥੇ ਪਹੁੰਚੋਗੇ, ਤਾਂ ਛੋਟੀਆਂ ਜਿੱਤਾਂ ਜਾਂ ਛੋਟੀਆਂ ਹਾਰਾਂ ਦੀ ਰੇਖਾ ਨੂੰ ਦੇਖੋ ਅਤੇ ਸੋਚੋ ਕਿ ਤੁਹਾਡੀਆਂ ਰੋਜ਼ਾਨਾ ਚੋਣ ਚੋਣਾਂ ਦਸ ਜਾਂ ਵੀਹ ਸਾਲਾਂ ਵਿੱਚ ਕਿਵੇਂ ਇਕੱਠੀਆਂ ਹੋਣਗੀਆਂ। ਕੀ ਤੁਸੀਂ ਹਰ ਮਹੀਨੇ ਕਮਾਈ ਤੋਂ ਘੱਟ ਖਰਚ ਕਰ ਰਹੇ ਹੋ? ਕੀ ਤੁਸੀਂ ਹਰ ਹਫ਼ਤੇ ਜਿਮ ਜਾ ਰਹੇ ਹੋ? ਕੀ ਤੁਸੀਂ ਹਰ ਰੋਜ਼ ਨਵਾਂ ਸਿੱਖ ਰਹੇ ਹੋ? ਇਹੋ ਜਿਹੀਆਂ ਛੋਟੀਆਂ ਛੋਟੀਆਂ ਲੜਾਈਆਂ ਤੁਹਾਡਾ ਭਵਿੱਖ ਬਣਾਉਂਦੀਆਂ ਹਨ। ਸਮਾਂ ਸਫਲਤਾ ਅਤੇ ਅਸਫਲਤਾ ਦਰਮਿਆਨ ਦਾ ਫਰਕ ਵਧਾ ਦਿੰਦਾ ਹੈ। ਇਹ ਉਹ ਚੀਜ਼ ਇਹ ਉਸ ਚੀਜ਼ ਨੂੰ ਕਈ ਗੁਣਾ ਕਰਦਾ ਹੈ ਜਿਸ ਨੂੰ ਤੁਸੀਂ ਖੁਰਾਕ ਦਿੰਦੇ ਹੋ। ਚੰਗੀਆਂ ਆਦਤਾਂ ਸਮੇਂ ਨੂੰ ਤੁਹਾਡਾ ਮਦਦਗਾਰ ਬਣਾਉਂਦੀਆਂ ਹਨ ਤੇ ਇਸ ਦੇ ਉਲਟ ਮੰਦ ਆਦਤਾਂ ਸਮੇਂ ਨੂੰ ਤੁਹਾਡਾ ਦੁਸ਼ਮਣ ਬਣਾਉਂਦੀਆਂ ਹਨ। ਆਦਤਾਂ ਦੋ ਧਾਰੀ ਤਲਵਾਰ ਵਾਂਗ ਹਨ। ਮੰਦ ਆਦਤਾਂ ਤੁਹਾਨੂੰ ਓਨਾ ਹੀ ਆਸਾਨੀ ਨਾਲ ਨੁਕਸਾਨ ਪਹੁੰਚਾ ਸਕਦੀਆਂ ਹਨ ਜਿਵੇਂ ਚੰਗੀਆਂ ਆਦਤਾਂ ਤੁਹਾਡੀ ਜ਼ਿੰਦਗੀ ਬਣਾ ਸਕਦੀਆਂ ਹਨ। ਇਸ ਲਈ ਇਹ ਸਮਝਣਾ ਬਹੁਤ ਜ਼ਰੂਰੀ ਹੈ ਕਿ ਆਦਤਾਂ ਕਿਵੇਂ ਕੰਮ ਕਰਦੀਆਂ ਹਨ, ਤਾਂ ਜੋ ਤੁਸੀਂ ਤਲਵਾਰ ਦੇ ਖਤਰਨਾਕ ਪਾਸੇ ਤੋਂ ਬਚ ਸਕੋ। ਤੁਹਾਡੀਆਂ ਆਦਤਾਂ ਤੁਹਾਡੇ ਹੱਕ ਵਿੱਚ ਵੀ ਕੰਮ ਕਰ ਸਕਦੀਆਂ ਹਨ ਤੇ ਤੁਹਾਡੇ ਖਿਲਾਫ ਵੀ। ਪੋਜ਼ਿਟਿਵ ਕੰਪਾਊਂਡਿੰਗ ਭਾਵ ਸਕਾਰਾਤਮਕ ਪ੍ਰਭਾਵ। ਪ੍ਰੋਡਕਟਿਵਿਟੀ ਕੰਪਾਊਂਡਿੰਗ, ਉਤਪਾਦਕਾ ਉਤਪਾਦਕਤਾ ਦਾ ਵਾਧਾ ਦਰ ਵਾਧਾ। ਰੋਜ਼ ਇੱਕ ਵਾਧੂ ਕੰਮ ਕਰ ਲੈਣਾ ਛੋਟੀ ਗੱਲ ਲੱਗਦੀ ਹੈ, ਪਰ ਪੂਰੇ ਕੈਰੀਅਰ ਵਿੱਚ ਇਹ ਵੱਡਾ ਅਸਰ ਪਾਉਂਦੀ ਹੈ। ਪੁਰਾਣੇ ਕੰਮ ਨੂੰ ਆਟੋਮੇਟ ਕਰਨਾ ਜਾਂ ਨਵਾਂ ਹੁਨਰ ਸਿੱਖਣਾ ਹੋਰ ਵੀ ਵੱਡਾ ਲਾਭ ਦਿੰਦਾ ਹੈ। ਜਿੰਨੇ ਜ਼ਿਆਦਾ ਕੰਮ ਤੁਸੀਂ ਸੋਚੇ ਬਿਨਾਂ ਕਰ ਸਕਦੇ ਹੋ, ਓਨਾ ਹੀ ਹੋਰ ਮਹੱਤਵਪੂਰਨ ਕੰਮਾਂ ਲਈ ਦਿਮਾਗ ਨੂੰ ਖਾਲੀ ਥਾਂ ਮਿਲਦੀ ਹੈ। ਨੌਲੇਜ ਕੰਪਾਊਂਡਿੰਗ ਭਾਵ ਗਿਆਨ 'ਚ ਵਾਧਾ ਦਰ ਵਾਧਾ। ਇੱਕ ਨਵੀਂ ਜਾਣਕਾਰੀ ਸਿੱਖਣਾ ਤੁਹਾਨੂੰ ਤੁਰੰਤ ਜੀਨੀਅਸ ਨਹੀਂ ਬਣਾਉਂਦੀ, ਪਰ ਜ਼ਿੰਦਗੀ ਭਰ ਸਿੱਖਣ ਦੀ ਆਦਤ ਬਦਲਾਅ ਲਿਆਉਂਦੀ ਹੈ। ਹਰ ਕਿਤਾਬ ਜੋ ਤੁਸੀਂ ਪੜ੍ਹਦੇ ਹੋ, ਉਹ ਨਾ ਸਿਰਫ ਨਵਾਂ ਗਿਆਨ ਦਿੰਦੀ ਹੈ, ਸਗੋਂ ਪੁਰਾਣੇ ਵਿਚਾਰਾਂ ਬਾਰੇ ਨਵੇਂ ਨਜ਼ਰੀਏ ਵੀ ਦਿੰਦੀ ਹੈ। ਜਿਵੇਂ ਵਾਰਨ ਬਫਟ ਕਹਿੰਦੇ ਹਨ, ਗਿਆਨ ਵੀ ਕੰਪਾਊਂਡ ਇੰਟਰਸਟ ਵਾਂਗ ਹੌਲੀ-ਹੌਲੀ ਇਕੱਠਾ ਹੁੰਦਾ ਹੈ।
ਰਿਲੇਸ਼ਨਸ਼ਿਪ ਕੰਪਾਊਂਡਿੰਗ, ਭਾਵ ਰਿਸ਼ਤਿਆਂ 'ਚ ਵਾਧਾ ਦਰ ਵਾਧਾ। ਲੋਕ ਤੁਹਾਡੇ ਵਰਤਾਰੇ ਨੂੰ ਤੁਹਾਡੇ ਵੱਲ ਵਾਪਸ ਪਰਛਾਵੇਂ ਵਾਂਗ ਦਿਖਾਉਂਦੇ ਹਨ। ਤੁਸੀਂ ਜਿੰਨੀ ਮਦਦ ਹੋਰਨਾਂ ਦੀ ਕਰੋਗੇ, ਓਨਾ ਹੋਰ ਤੁਹਾਡੀ ਮਦਦ ਕਰਨ ਦੀ ਇੱਛਾ ਰੱਖਣਗੇ। ਛੋਟੀ-ਛੋਟੀ ਨੇਕੀ ਵੀ ਸਮੇਂ ਨਾਲ ਮਜ਼ਬੂਤ ਅਤੇ ਵੱਡੇ ਨੈੱਟਵਰਕ ਵਿੱਚ ਬਦਲ ਜਾਂਦੀ ਹੈ। ਨੈਗੇਟਿਵ ਕੰਪਾਊਂਡਿੰਗ, ਨਕਾਰਾਤਮਕ ਨਕਾਰਾਤਮਕ ਗੁਣ ਇਕੱਠੇ ਕਰਨੇ। ਸਟ੍ਰੈਸ ਕੰਪਾਊਂਡਿੰਗ, ਤਣਾਅ ਇਕੱਠਾ ਕਰਨਾ। ਟ੍ਰੈਫਿਕ ਜਾਮ, ਘਰ ਪਰਿਵਾਰ ਦੀਆਂ ਜ਼ਿੰਮੇਵਾਰੀਆਂ, ਖਰਚੇ ਪੂਰੇ ਕਰਨ ਦੀ ਚਿੰਤਾ, ਥੋੜ੍ਹਾ ਥੋੜ੍ਹਾ ਬਲੱਡ ਪ੍ਰੈਸ਼ਰ, ਇਹ ਸਾਰੇ ਛੋਟੇ ਤਣਾਅ ਖੁਦ ਵਿੱਚ ਠੀਕ ਸੰਭਾਲੇ ਜਾ ਸਕਦੇ ਹਨ। ਪਰ ਜਦੋਂ ਇਹ ਸਾਲਾਂ ਤੱਕ ਚੱਲਦੇ ਹਨ, ਇਹ ਛੋਟੇ ਤਣਾਅ ਮਿਲ ਕੇ ਵੱਡੀਆਂ ਸਿਹਤ ਸਮੱਸਿਆਵਾਂ ਬਣਾਉਂਦੇ ਹਨ। ਨੈਗੇਟਿਵ ਥਾਟਸ ਕੰਪਾਊਂਡਿੰਗ, ਭਾਵ ਨਕਾਰਾਤਮਕ ਵਿਚਾਰ ਇਕੱਠੇ ਹੁੰਦੇ ਰਹਿਣਾ। ਜਿੰਨਾ ਜ਼ਿਆਦਾ ਤੁਸੀਂ ਆਪਣੇ ਆਪ ਨੂੰ ਬੇਕਾਰ, ਮੂਰਖ ਜਾਂ ਬਦਸੂਰਤ ਸਮਝਦੇ ਹੋ, ਓਨਾ ਹੀ ਤੁਹਾਡਾ ਦਿਮਾਗ ਉਹੀ ਤਰੀਕੇ ਨਾਲ ਸੋਚਣ ਦੀ ਆਦਤ ਪਾ ਲੈਂਦਾ ਹੈ। ਤੁਸੀਂ ਵਿਚਾਰਾਂ ਦੀ ਇੱਕ ਜਾਲ ਵਿੱਚ ਫਸ ਜਾਂਦੇ ਹੋ। ਇਹ ਹੋਰਨਾਂ ਦੇ ਬਾਰੇ ਵੀ ਲਾਗੂ ਹੁੰਦਾ ਹੈ। ਜੇ ਤੁਸੀਂ ਲੋਕਾਂ ਨੂੰ ਗੁੱਸੇ ਵਾਲਾ, ਨਾ-ਇਨਸਾਫ ਜਾਂ ਸਵਾਰਥੀ ਦੇਖਣਾ ਸ਼ੁਰੂ ਕਰ ਦਿੰਦੇ ਹੋ, ਤਾਂ ਤੁਹਾਨੂੰ ਹਰੇਕ ਜਗ੍ਹਾ ਇਹੋ ਜਿਹੇ ਲੋਕ ਦਿਖਾਈ ਦੇਣੇ ਸ਼ੁਰੂ ਹੋ ਜਾਣਗੇ। ਆਊਟਰੇਜ ਕੰਪਾਊਂਡਿੰਗ, ਗੁੱਸਾ ਇਕੱਠੇ ਕਰਦੇ ਰਹਿਣਾ। ਦੰਗੇ, ਪ੍ਰਦਰਸ਼ਨ ਅਤੇ ਵੱਡੇ ਵਿਚਾਰਧਾਰਕ ਹਲਚਲ ਕਦੇ ਵੀ ਇੱਕ ਹੀ ਘਟਨਾ ਨਾਲ ਨਹੀਂ ਹੁੰਦੇ। ਇਹ ਛੋਟੀਆਂ ਬੇਇਨਸਾਫੀਆਂ ਅਤੇ ਰੋਜ਼ਾਨਾ ਦੀਆਂ ਚਿੜਨਾਂ ਨਾਲ ਹੌਲੀ-ਹੌਲੀ ਵਧਦੇ ਹਨ, ਫਿਰ ਕਿਸੇ ਇੱਕ ਵੱਡੀ ਘਟਨਾ ਨਾਲ ਭੜਕ ਜਾਂਦੇ ਹਨ ਤੇ ਗੁੱਸਾ ਅੱਗ ਵਾਂਗ ਫੈਲ ਜਾਂਦਾ ਹੈ।